ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁੱਤੀਆਂ ਖਾ ਕੇ ਭੁੱਲ ਜਾਣ ਵਾਲੇ ਲੋਕ ਜਾਂ ਬੇਸ਼ਰਮ ਲੋਕ ਪੰਜਾਬ ਦੇ ਵਿੱਚ ਬਹੁਤ ਨੇ। ਇਹਨਾਂ ਲੋਕਾਂ ਨੂੰ ਜਦੋਂ ਮੈਂ ਸੰਬੋਧਨ ਕਰਦਾ ਹੁੰਨਾ, ਉਦੋਂ ਇਹ ਕਹਿਣਾ ਹੁੰਨਾ ਵੀ ਇਹ ਭੇਡਾਂ ਨੇ। ਤੇ ਭੇਡਾਂ ਦਾ ਜਿਹੜਾ ਆਜੜੀ ਹੁੰਦਾ ਹੈ, ਤੇ ਉਹ ਕੋਈ ਰੁੱਖਾ ਨਹੀਂ ਬੋਲਦਾ, ਉਹਦੇ ਕੋਲੇ ਇੱਕ ਪਤਲੀ ਜਿਹੀ ਛਟੀ ਫੜੀ ਹੁੰਦੀ ਹੈ, ਬਸ ਉਹਨੂੰ ਧਰਤੀ ਤੇ ਮਾਰੀ ਜਾਂਦਾ, ਬੁਸ਼ਕਰੀ ਜਾਂਦਾ, ਉਰ ਉਰ ਕਰਕੇ ਸਾਰੀਆਂ ਭੇਡਾਂ ਨੂੰ ਬਾੜੇ 'ਚ ਬਾੜ ਦਿੰਦਾ, ਬਾੜੇ 'ਚੋਂ ਕੱਢ ਦਿੰਦਾ, ਚਰਨ ਵਾਸਤੇ ਖੇਤਾਂ 'ਚ ਲੈ ਜਾਂਦਾ, ਘਾਹ ਪੱਠਾ ਖਾ ਕੇ, ਲੁੰਗੀ ਲਾਂਗੀ ਬੇਰੀਆਂ ਦੀ, ਕਿੱਕਰਾਂ ਦੀ ਤੇ ਕੌੜੇ ਅੱਕ ਉੱਕ ਖਾ ਕੇ, ਭਖੜਾ ਭੁਖੜਾ ਖਾ ਕੇ ਵਾਪਸ ਆ ਜਾਂਦੀਆਂ ਨੇ, ਪਾਣੀ ਪੀ ਕੇ ਫੇਰ ਬਾੜੇ 'ਚ। ਮੈਂ ਇਹ ਸ਼ਬਦ ਤਾਂ ਵਰਤਦਾ ਹੁੰਦਾ, ਕਿਉਂ ਵਰਤਣਾ ਅੱਜ ਮੈਂ ਦੱਸਣ ਲੱਗਾ। ਬਰਗਾੜੀ ਵਿਖੇ ਮੋਰਚਾ ਲੱਗਾ ਹੋਇਆ ਸੀ, ਧਰਨਾ ਲੱਗਾ ਹੋਇਆ ਸੀ। ਕਾਹਦੇ ਲਈ? ਕਿ ਬੇਅਦਬੀ ਹੋਈ ਹੈ। ਇਹ ਦੋ ਵੱਡੇ ਜਿਹੜੇ ਕਾਂਡ ਹੋਏ ਆ, ਬਹਿਬਲ ਕਲਾਂ ਤੇ ਬਰਗਾੜੀ, ਇੱਥੇ ਧਰਨਾ ਲੱਗਾ ਸੀ, ਹੁਣ ਵੀ ਲਾਇਆ ਹੋਇਆ। ਔਰ ਉੱਥੇ ਕੀ ਕਹਿੰਦੇ ਰਹੇ? ਹਾਏ ਬੇਅਦਬੀ ਕਰਵਾਈ ਬਾਦਲਾਂ ਨੇ, ਹਾਏ ਬਾਦਲ ਮਰ ਜਾਣ, ਇਦਾਂ ਕਹਿੰਦੇ ਸੀ ਨਾ, ਪਿੱਟਦੇ ਸੀ। ਤੇ ਹੁਣ ਮੈਂ ਭੇਡਾਂ ਕਿਉਂ ਕਹਿਣ ਲੱਗਾ? ਬਰਗਾੜੀ ਤੇ ਬਹਿਬਲ ਕਲਾਂ ਦੇ ਵਿੱਚ ਜਿਹੜੀਆਂ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਈਆਂ ਨੇ, ਉਹਦੇ ਵਿੱਚ ਬਾਦਲ ਜਿੱਤੇ ਨੇ। ਉੱਥੇ ਬਾਦਲਾਂ ਨੂੰ ਵੋਟ ਉੱਥੇ ਵੱਧ ਪਈ ਹੈ, ਬਰਗਾੜੀ ਦੇ ਵਿੱਚ ਤੇ ਬਹਿਬਲ ਕਲਾਂ ਦੇ ਵਿੱਚ। ਹੁਣ ਕਿੱਥੇ ਨੇ ਜਿਹੜੇ ਧਰਨਾ ਲਾ ਕੇ ਪਿੱਟਦੇ ਸੀ? ਹੁਣ ਕਿੱਥੇ ਨੇ, ਦੱਸਣ ਉਹ। ਮਤਲਬ ਜਿੰਨੀਆਂ ਮਰਜ਼ੀ ਸਾਡੇ ਜੁੱਤੀਆਂ ਪਈ ਜਾਣ, ਦੋ ਪਈਆਂ ਵਿਸਰ ਗਈਆਂ, ਸਾਡਾ ਉਹ ਕੰਮ ਹੈ ਬਸ। ਤੇ ਵੋਟਾਂ ਉੱਥੇ ਵੱਧ ਨਿਕਲੀਆਂ ਬਾਦਲਾਂ ਨੂੰ, ਭੁੱਲ ਗਏ, ਬਸ ਰੌਲਾ ਪਾਉਣਾ ਹੁੰਦਾ ਹੈ। ਸਾਡੇ ਨਾਲ ਜੂਨ 84 ਵਿੱਚ ਧੱਕਾ ਹੋਇਆ, ਸਾਡੇ ਨਾਲ ਦਿੱਲੀ ਸਿੱਖ ਕਤਲੇਆਮ ਵੇਲੇ ਧੱਕਾ ਹੋਇਆ, ਸਾਡੇ ਬੰਦੀ ਸਿੰਘਾਂ ਨੂੰ ਰਿਹਾ ਕਿਉਂ ਨਹੀਂ ਕਰਦੇ, ਧੱਕਾ ਹੋਇਆ। ਇਹਦਾ ਪਿੱਟੀ ਜਾਓ, ਪਿੱਟੀ ਜਾਓ ਹਰ ਵਕਤ। ਪਰ ਬਰਗਾੜੀ ਦੇ ਵਿੱਚ ਤੇ ਬਹਿਬਲ ਕਲਾਂ ਦੇ ਵਿੱਚ ਵੋਟਾਂ ਕਿਹਨੇ ਪਾਈਆਂ ਨੇ? ਜਾਂ ਫਿਰ ਪਾਕਿਸਤਾਨ ਤੋਂ ਆ ਕੇ ਲੋਕਾਂ ਨੇ ਵੋਟਾਂ ਪਾਤੀਆਂ?
ਹੁਣ ਜਿਨ੍ਹਾਂ ਨੇ ਮਰਨਾ ਹੋਇਆ, ਇਹ ਗੱਲ ਸੁਣ ਕੇ ਚੱਪਣੀ 'ਚ ਨੱਕ ਡੋਬ ਕੇ ਮਰ ਜਿਓ। ਜੇ ਚੱਪਣਾਂ ਚੁੱਪਣਾਂ ਦੀ ਲੋੜ ਹੋਈ, ਦੋ ਤਿੰਨ ਮਿੱਤਰ ਸਾਡੇ ਦੋਸਤ ਨੇ ਪਰਜਾ ਜਿਹੜੇ ਭਾਂਡੇ ਬਣਾਉਂਦੇ ਆ ਪੱਕੇ, ਉਹਨਾਂ ਨੂੰ ਆਰਡਰ ਕਰ ਦੇਣ ਵੀ ਚੱਪਣ ਵੱਧ ਚਾਹੀਦੇ ਆ ਭਾਈ, ਬਹਿਬਲ ਕਲਾਂ ਤੇ ਬਰਗਾੜੀ ਭੇਜਣੇ ਨੇ ਭਾਈ, ਡੁੱਬ ਕੇ ਮਰਨ ਵਾਲੇ ਦੀ ਗਿਣਤੀ ਬਹੁਤ ਜ਼ਿਆਦਾ ਵੱਧ ਗਈ ਭਾਈ, ਇਦਾਂ ਕਹਿ ਦਿਆਂਗੇ। ਇਹ ਹੁਣ ਤੁਸੀਂ ਸੋਚ ਲਿਓ। ਜਿਹੜੇ ਧਰਨਾ ਲਾਉਣ ਵਾਲੇ ਸੀ ਉਹਨਾਂ ਨੂੰ ਕੀ ਕਹੀਏ? ਘੜਾਮ ਚੌਧਰੀ, ਹਰਾਮਖੋਰ, ਕੀ ਕਹੀਏ ਦੱਸੋ ਉਹਨਾਂ ਨੂੰ? ਮੈਨੂੰ ਨਾ ਕੋਈ ਅਮਰੀਕਾ ਤੋਂ, ਕੈਨੇਡਾ ਤੋਂ, ਜਰਮਨ ਤੋਂ, ਆਸਟ੍ਰੇਲੀਆ ਤੋਂ, ਇੰਗਲੈਂਡ ਤੋਂ ਫੋਨ ਕਰਦੇ ਰਹੇ, ਗਿਆਨੀ ਜੀ ਤੁਸੀਂ ਨਹੀਂ ਜਾਂਦੇ ਉੱਥੇ, ਜਾਓ ਤੁਸੀਂ ਜਾ ਕੇ ਬੋਲੋ ਸਟੇਜ ਤੇ। ਬੋਲ ਕੇ ਕਿਹਨੂੰ ਸੁਣਾਉਣਾ ਸੀ? ਬਰਗਾੜੀ ਵਿੱਚ ਖੜ ਕੇ ਸਟੇਜ ਤੇ ਬੋਲ ਕੇ ਪਾਕਿਸਤਾਨ ਨੂੰ ਸੁਣਾਉਣਾ ਸੀ, ਸਾਡੇ ਲੋਕਾਂ ਨੂੰ ਸੁਣਾਉਣਾ ਸੀ, ਜਿਨ੍ਹਾਂ ਨੂੰ ਸੁਣਾਇਆ ਸੀ ਇਹਨਾਂ ਨੇ, ਤੇ ਉਹਨਾਂ ਨੇ ਵੋਟਾਂ ਬਾਦਲਾਂ ਨੂੰ ਦੁਬਾਰੇ ਫੇਰ ਪਾਤੀਆਂ। ਆ ਜਿਹੜੇ ਦਾਦੂਵਾਲ ਵਰਗੇ ਲੱਖ ਰੁਪਈਆ ਗੋਡੇ ਥੱਲੇ ਦੱਬ ਲਿਆ, ਫਲਾਨਾ ਕਰਤਾ, ਢਿਮਕਾ ਕਰਤਾ, ਇਉਂ ਕਰਤਾ, ਵਾਹ ਕਰਤਾ, ਕਰਦੇ ਸੀ ਨਾ। ਹੁਣ ਦੱਸੋ, ਜਵਾਬ ਦਿਓ ਵੀ ਜਿਹੜੇ ਬਾਦਲਾਂ ਨੂੰ ਪਿੱਟਦੇ ਸੀ, ਹਾਏ ਬਾਦਲ ਮਰ ਗਿਆ, ਹਾਏ ਸੁਖਬੀਰ ਮਰ ਗਿਆ, ਪਤਾ ਨਹੀਂ ਕੀ ਕੁਛ ਕਹਿੰਦੇ ਸੀ, ਉਹਨਾਂ ਨੂੰ ਵੋਟਾਂ ਬਰਗਾੜੀ ਤੋਂ ਤੇ ਬਹਿਬਲ ਕਲਾਂ ਤੋਂ ਜ਼ਿਆਦਾ ਪਈਆਂ ਨੇ। ਕੁਝ ਬੁੱਧੀਜੀਵੀ ਇਹ ਕਹਿੰਦੇ ਆ ਕਿ ਇਹ ਨਤੀਜਾ ਜਿਹੜੀਆਂ ਪੰਜਾਬ ਦੀਆਂ ਸਿਆਸੀ ਧਿਰਾਂ ਨੇ ਉਹਨਾਂ ਦੇ ਕਰਕੇ ਹੈ, ਉਹ ਚੰਗੀਆਂ ਨਹੀਂ, ਤਾਂ ਬਾਦਲਾਂ ਤੇ ਆਸ ਰੱਖੀ ਹੈ ਲੋਕਾਂ ਨੇ। ਕੁਝ ਲੋਕ ਇਦਾਂ ਕਹਿੰਦੇ, ਪਰ ਨਹੀਂ, ਇਹ ਸੋਚਣਾ ਕਿਹਨੇ ਹੈ? ਜਿਹਨੇ ਵੋਟਾਂ ਪਾਈਆਂ ਨੇ ਉਹਨੇ ਸੋਚਣਾ। ਜਾਣੀ ਕਿ ਦੀਨ ਇਮਾਨ ਜੇ ਕੋਈ ਪੁੱਛੇ ਵੀ ਹੈਗਾ, ਆਪਾਂ ਕਹਾਂਗੇ ਨਹੀਂ ਹੈਗਾ ਜੀ, ਅਸੀਂ ਕਮੀਨੇ ਆਂ ਜੀ, ਨਹੀਂ ਕਮੀਣੇ ਆਂ ਅਸੀਂ, ਸਾਨੂੰ ਇਦਾਂ ਕਹਿਣਾ ਪਊ। ਤੇ ਹੁਣ ਜਿਹੜੇ ਧਰਨਾ ਲਾਉਣ ਵਾਲੇ ਨੇ ਉਹ ਸੋਚ ਲਿਓ, ਵੋਟਾਂ ਪਾਉਣ ਵਾਲਿਆਂ ਤੋਂ ਪਹਿਲਾਂ ਜਿਹੜੇ ਧਰਨਾ ਲਾਉਣ ਵਾਲੇ ਸੀ ਨਾ, ਉਹਨਾਂ ਨੂੰ ਮਰਨਾ ਜ਼ਰੂਰੀ ਹੈ, ਕਿਉਂਕਿ ਤੁਸੀਂ ਬਹੁਤ ਰੌਲਾ ਪਾਇਆ ਸੀ, ਲੰਗਰ ਲਾ ਲਏ, ਪਤਾ ਨਹੀਂ ਕੀ ਕੁਛ ਕੀਤਾ ਉੱਥੇ, ਉਗਰਾਹੀਆਂ ਕੀਤੀਆਂ, ਨਾਟਕਬਾਜ਼ੀ, ਸੜਕਾਂ ਤੇ ਲਿਟ ਜਾਂਦੇ ਸੀ, ਮੇਰੇ ਦੌਰਾ ਪੈ ਗਿਆ, ਦੂਜਾ ਕਹਿੰਦਾ ਇਹ ਤਾਂ ਮਰੂਗਾ ਹੁਣੀ, ਪਾਣੀ ਪਾਉਣਾ ਚਮਚੇ ਨਾਲ, ਦੰਦਲ ਭੰਨਣੀ, ਕਿੰਨੇ ਪਖੰਡ ਕੀਤੇ ਸੀ। ਕੁਛ ਹੋਇਆ? ਮਿਲਿਆ ਕੁਛ? ਕੁਛ ਨਹੀਂ ਮਿਲਿਆ। ਮਰੋ ਹੁਣ ਨੱਕ ਡੋਬ ਕੇ।
ਮੈਨੂੰ ਕਹਿੰਦੇ ਤੁਸੀਂ ਬਰਗਾੜੀ ਸਟੇਜ ਤੇ ਜਾ ਕੇ ਬੋਲਣਾ ਸੀ, ਅਸੀਂ ਤਾਂ ਘਰੇ ਬੈਠੇ ਬਹੁਤ ਕੁਝ ਕਰੀ ਜਾਂਦੇ ਆ, ਤੁਸੀਂ ਤਾਂ ਧਰਨੇ ਲਾਏ ਜਾ ਕੇ ਉੱਥੇ, ਵੋਟਾਂ ਬਾਦਲਾਂ ਨੂੰ ਵੱਧ ਪੈ ਗਈਆਂ। ਪਰ ਜਦੋਂ ਇਲੈਕਸ਼ਨ ਲੜਨਗੇ ਨਾ, ਮੈਂ ਉਦੋਂ ਪਿੰਡਾਂ ਵਿੱਚ ਜਾ ਕੇ ਸਾਹਮਣਾ ਕਰੂੰ, ਜਲੂਸ ਕੱਢੂੰ, ਇਕੱਲੇ ਇਹਨਾਂ ਦਾ ਨਹੀਂ, ਜਿਹੜੇ ਵੀ ਇਹ ਬੇਅਦਬੀ ਦੇ ਨਾਂ ਤੇ ਰੋਟੀਆਂ ਸੇਕਣ ਵਾਲੇ ਨੇ, ਜਿਹੜੀ ਵੀ ਮਰਜ਼ੀ ਪਾਰਟੀ ਵਾਲੇ ਹੋਣ, ਸਭ ਦਾ ਜਲੂਸ ਕੱਢੂੰ ਜਾ ਕੇ। ਧਰਨੇ ਲਾਉਣ ਦੀ ਲੋੜ ਨਹੀਂ। ਆਹ ਜਿਹੜਾ ਪਲੇਟਫਾਰਮ ਹੈ ਨਾ ਸੋਸ਼ਲ ਮੀਡੀਆ, ਇੱਥੇ ਬਹੁਤ ਵੱਡੀ ਗੱਲਬਾਤ ਹੋ ਜਾਂਦੀ ਹੈ। ਇੱਥੋਂ ਬੈਠ ਕੇ ਕੱਢਾਂਗੇ ਜਲੂਸ, ਦੇਖਿਓ ਫਿਰ ਬਣਦਾ ਕੀ ਹੈ। ਪਰ ਸਾਨੂੰ ਸ਼ਰਮ ਆਉਣੀ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।